ਹਾਲੇਲੂਇਆ, ਪ੍ਰੇਜ਼ the Lord. ਜੈ ਮਸੀਹ ਦੀ ਸਾਰਿਆਂ ਨੂੰ। ਗੋਡ ਬਲੈਸ you. ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਅੱਜ ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾ ਰਿਹਾ ਹੈ ਕਿ ਜਿੱਥੇ ਕੁਝ ਵੀ ਨਹੀਂ ਹੈ, ਉੱਥੇ ਸਭ ਕੁਝ ਉਹ ਪੈਦਾ ਕਰਨ ਦੀ ਤਾਕਤ ਰੱਖਦਾ ਹੈ। ਅਸੀਂ ਦੇਖਾਂਗੇ ਉਤਪਤ ਦੀ ਪੁਸਤਕ, ਉਹਦਾ ਇੱਕ ਔਰ ਦੋ ਅਧਿਆਏ। ਆਦਿ ਵਿੱਚ ਪਰਮੇਸ਼ਵਰ ਨੇ ਆਕਾਸ਼ ਤੇ ਧਰਤੀ ਨੂੰ ਉਤਪੰਨ ਕੀਤਾ। ਧਰਤੀ ਬੇਡੌਲ ਸੀ, ਸੁੰਜੀ ਸੀ ਅਤੇ ਡੂੰਘਾਈਆਂ ਉੱਤੇ ਹਨੇਰਾ ਸੀ ਅਤੇ ਪਰਮੇਸ਼ਵਰ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ। ਇਹ ਵਚਨ ਸਾਨੂੰ ਦੱਸਦਾ ਹੈ ਕਿ ਧਰਤੀ ਦੇ ਉੱਤੇ ਕੁਝ ਵੀ ਨਹੀਂ ਸੀਗਾ, ਧਰਤੀ ਸੁੰਨੀ ਸੀ, ਧਰਤੀ ਖਾਲੀ ਸੀਗੀ, ਸਿਰਫ ਇੱਕ ਪਰਮੇਸ਼ਵਰ ਦਾ ਆਤਮਾ ਧਰਤੀਆਂ ਦੇ ਉੱਤੇ ਸੀ। ਪਰਮੇਸ਼ਵਰ ਨੇ ਸਭ ਕੁਝ ਪੈਦਾ ਕੀਤਾ। ਉਹ ਮੇਰਾ ਪਰਮੇਸ਼ਵਰ ਉਹ ਪਰਮੇਸ਼ਵਰ ਹੈ ਜਿੱਥੇ ਕੁਝ ਨਹੀਂ, ਉੱਥੇ ਸਭ ਕੁਝ ਪੈਦਾ ਕਰਨ ਦੀ ਤਾਕਤ ਰੱਖਦਾ ਹੈ। ਪਰਮੇਸ਼ਵਰ ਨੇ ਸਭ ਕੁਝ ਪੈਦਾ ਕੀਤਾ ਆਪਣੇ ਸ਼ਬਦ ਦੇ ਨਾਲ। ਇਹ ਧਰਤੀ ਨੂੰ ਬਣਾਇਆ, ਇਹ ਸਮੁੰਦਰਾਂ ਦੀ ਹੱਦ ਠਹਿਰਾਈ ਉਹਨੇ ਉਹਨੇ ਇਹ ਪੇੜ, ਇਹ ਪੌਦੇ, ਇਹ ਸਭ ਕੁਝ ਰਚਿਆ। ਜਦੋਂ ਧਰਤੀ ਤੇ ਕੁਝ ਵੀ ਨਹੀਂ ਸੀ, ਸਭ ਕੁਝ ਰਚਿਆ। ਅੱਜ ਇਹੀ ਪਰਮੇਸ਼ਵਰ, ਇਹੀ ਮਹਾਸਾਮਰਥ ਦਾ, ਮਹਾਅਭਿਸ਼ੇਕ ਦਾ ਪਰਮੇਸ਼ਵਰ ਤੁਹਾਡੇ ਜੀਵਨਾਂ 'ਚ ਸਭ ਕੁਝ ਰਚਣ ਦੀ ਤਾਕਤ ਰੱਖਦਾ ਹੈ। ਉਹ ਜਿੱਥੇ ਕੁਝ ਵੀ ਨਹੀਂ ਹੈ ਤੁਹਾਡੇ ਜੀਵਨਾਂ 'ਚ, ਅੱਜ ਇਹ ਸਭ ਕੁਝ ਰਚੇਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਸੀਂ ਵਚਨ 'ਚੋਂ ਹੀ ਦੇਖਦੇ ਹਾਂ, ਅਬਰਾਹਮ ਸੌ ਸਾਲ ਦਾ ਹੋ ਚੁੱਕਿਆ ਸੀਗਾ, ਉਹ ਬਜ਼ੁਰਗ ਸੀ, ਉਹ ਇਸ ਅਵਸਥਾ ਵਿੱਚ ਨਹੀਂ ਸੀ ਕਿ ਔਲਾਦ ਨੂੰ ਪੈਦਾ ਕਰ ਸਕੇ, ਕਿਉਂਕਿ ਉੱਥੇ ਹੋ ਹੀ ਨਹੀਂ ਸਕਦਾ ਸੀ। ਪਰ ਪਰਮੇਸ਼ਵਰ ਨੇ ਉਹਨੂੰ ਉਸ ਬਿਰਧ ਅਵਸਥਾ ਵਿੱਚ ਵੀ, ਉਹ ਸੌ ਸਾਲ ਦੀ ਉਮਰ ਵਿੱਚ ਵੀ ਔਲਾਦ ਦਿੱਤੀ, ਕਿਉਂਕਿ ਜਿੱਥੇ ਕੁਝ ਹੋ ਨਹੀਂ ਸਕਦਾ, ਉੱਥੇ ਸਾਡਾ ਪਰਮੇਸ਼ਵਰ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਅਸੀਂ ਦੇਖਦੇ ਹਾਂ ਦਾਊਦ ਨੂੰ। ਦਾਊਦ ਛੋਟਾ ਬੱਚਾ ਸੀਗਾ, ਉਹ ਪਰਮੇਸ਼ਵਰ ਦੇ ਬਲ ਦੇ ਨਾਲ ਗਿਆ ਔਰ ਪਰਮੇਸ਼ਵਰ ਨੇ ਉਸ ਬੱਚੇ ਦੇ ਦੁਆਰਾ ਉਹ ਗੋਲੀਅਤ ਨੂੰ ਹਰਾ ਦਿੱਤਾ। ਇਹ ਮੇਰਾ ਪਰਮੇਸ਼ਵਰ ਉਹ ਸਾਨੂੰ ਤਾਕਤ ਦਿੰਦਾ ਹੈ ਕਿ ਜਿੱਥੇ ਕੁਝ ਵੀ ਨਹੀਂ ਹੋ ਸਕਦਾ, ਉੱਥੇ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਉਹ ਮੇਰਾ ਪਰਮੇਸ਼ਵਰ ਹੈ ਸੱਚਮੁੱਚ। ਉਹ ਜਦੋਂ ਦਾਨੀਅਲ ਨੂੰ ਸ਼ੇਰਾਂ ਦੇ ਅੱਗੇ ਸੁੱਟਿਆ ਗਿਆ, ਉਹਨੂੰ ਕੋਈ ਇਨਸਾਨ ਨਹੀਂ ਬਚਾ ਸਕਦਾ ਸੀ ਉੱਥੋਂ, ਉਹਨੂੰ ਕੋਈ ਨਹੀਂ ਬਚਾ ਸਕਦਾ ਸੀ, ਪਰ ਪਰਮੇਸ਼ਵਰ ਨੇ ਉੱਥੇ ਵੀ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕੀਤਾ, ਕਿਉਂਕਿ ਉਹ ਸਾਡਾ ਪਰਮੇਸ਼ਵਰ ਜਿੱਥੇ ਕੁਝ ਹੋ ਹੀ ਨਹੀਂ ਸਕਦਾ, ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਉਹ ਸ਼ਦਰਕ, ਮੇਸ਼ਕ, ਅਬਦਨਗੋ ਨੂੰ ਅੱਗ ਦੀ ਭੱਠੀ ਵਿੱਚ ਸੁੱਟਿਆ ਗਿਆ। ਉਹਨਾਂ ਨੂੰ ਕੋਈ ਇਨਸਾਨ ਨਹੀਂ ਉੱਥੋਂ ਬਚਾ ਸਕਦਾ ਸੀਗਾ। ਰਾਜੇ ਨੇ ਹੁਕਮ ਦਿੱਤਾ ਕਿ ਇਹਨਾਂ ਨੂੰ ਅੱਗ ਦੀ ਭੱਠੀ ਵਿੱਚ ਸੁੱਟ ਦਿਓ। ਉਹ ਅੱਗ ਦਾ ਸੇਕ ਵੀ ਸੱਤ ਗੁਣਾ ਵਧਾ ਦਿੱਤਾ ਗਿਆ। ਉਹਨਾਂ ਨੂੰ ਕੋਈ ਨਹੀਂ ਬਚਾ ਸਕਦਾ ਸੀ ਉਹ ਅੱਗ ਤੋਂ, ਪਰ ਪਰਮੇਸ਼ਵਰ ਆਪ ਪੁੱਤਰ ਬਣ ਕੇ ਉਸ ਅੱਗ ਦੀ ਭੱਠੀ ਵਿੱਚ ਆ ਗਿਆ, ਕਿਉਂਕਿ ਸਾਡਾ ਪਰਮੇਸ਼ਵਰ ਉਹ ਪਰਮੇਸ਼ਵਰ ਹੈ ਜਿੱਥੋਂ ਕੋਈ ਨਹੀਂ ਬਚਾ ਸਕਦਾ, ਉਹ ਉਹਨਾਂ ਅੱਗ ਦੀਆਂ ਭੱਠੀਆਂ ਚੋਂ ਵੀ ਸਾਨੂੰ ਬਚਾਉਣ ਦੀ ਸਾਮਰਥ ਰੱਖਦਾ ਹੈ। ਉਹ ਲਾਜ਼ਰ ਮਰ ਚੁੱਕਿਆ ਸੀਗਾ, ਉਹ ਮਰ ਚੁੱਕੇ ਨੂੰ ਚਾਰ ਦਿਨ ਹੋ ਚੁੱਕੇ ਸੀਗੇ ਮਰੇ ਹੋਏ ਨੂੰ, ਉਹਨੂੰ ਕੋਈ ਨਹੀਂ ਬਚਾ ਸਕਦਾ ਸੀਗਾ।
ਉਹਨੂੰ ਚਾਰ ਦਿਨ ਹੋ ਗਏ ਸੀ, ਉਹਦੇ ਹੋ ਸਕਦਾ ਉਹਦੇ ਸਰੀਰ ਵਿੱਚ ਕੀੜੇ ਵੀ ਪੈ ਗਏ ਹੋਣ, ਹੋ ਸਕਦਾ ਉਹਦਾ ਸਰੀਰ ਗਲ ਗਿਆ ਹੋਵੇ, ਪਰ ਮੇਰਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਨੇ ਸਿਰਫ ਇੱਕ ਆਵਾਜ਼ ਮਾਰੀ, ਕਹਿੰਦਾ, "ਉੱਠ ਲਾਜ਼ਰ, ਬਾਹਰ ਆ ਜਾ," ਤੇ ਲਾਜ਼ਰ ਬਾਹਰ ਆ ਗਿਆ, ਕਿਉਂਕਿ ਉਹ ਸਾਮਰਥੀ ਪਰਮੇਸ਼ਵਰ ਹੈ। ਜਿੱਥੇ ਕੁਝ ਨਹੀਂ ਹੁੰਦਾ, ਉੱਥੇ ਸਭ ਕੁਝ ਪੈਦਾ ਕਰਨ ਦੀ ਤਾਕਤ ਰੱਖਦਾ ਹੈ। ਉਹ ਬਾਰਾਂ ਸਾਲ ਦੀ ਰੋਗਣ ਜਿਹਨੇ ਆਪਣਾ ਸਾਰਾ ਪੈਸਾ ਉਹਨਾਂ ਡਾਕਟਰਾਂ ਕੋਲ ਲਾ ਦਿੱਤਾ, ਆਪਣਾ ਸਾਰਾ ਘਰ ਬਾਰ ਵੇਚ ਕੇ ਉਹਨੇ ਉਹਨਾਂ ਵੈਦਾਂ ਨੂੰ, ਹਕੀਮਾਂ ਨੂੰ ਦੇ ਦਿੱਤਾ, ਪਰ ਉਹ ਚੰਗੀ ਨਹੀਂ ਹੋਈ। ਪਰ ਜਦੋਂ ਉਹਨੇ ਯਿਸੂ ਮਸੀਹ ਦਾ ਪੱਲਾ ਹੀ ਛੂਹਿਆ, ਉਹ ਚੰਗੀ ਹੋ ਗਈ, ਕਿਉਂਕਿ ਉਹ ਸਾਮਰਥੀ ਪਰਮੇਸ਼ਵਰ ਹੈ। ਉਹ ਜਿੱਥੇ ਕੁਝ ਹੋ ਹੀ ਨਹੀਂ ਸਕਦਾ, ਉੱਥੇ ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਅੱਜ ਮੇਰਾ ਪਰਮੇਸ਼ਵਰ, ਉਹ ਜਦੋਂ ਉਹ ਵਿਧਵਾ ਜਿਹਦਾ ਪੁੱਤਰ ਮਰ ਚੁੱਕਿਆ ਸੀ, ਉਹਦੀ ਅਰਥੀ ਨੂੰ ਲਈ ਜਾਂਦੇ ਸੀਗੇ, ਪਰਮੇਸ਼ਵਰ ਨੇ ਉਸ ਵਿਧਵਾ ਦੇ ਪੁੱਤਰ ਨੂੰ ਬਾਜ ਮਾਰੀ, ਉਹ ਜ਼ਿੰਦਾ ਹੋ ਗਿਆ, ਕਿਉਂਕਿ ਉਹ ਪਰਮੇਸ਼ਵਰ ਹੈ। ਜਿੱਥੇ ਕੁਝ ਨਹੀਂ, ਉਹ ਸਭ ਕੁਝ ਪੈਦਾ ਕਰਨ ਦੀ ਤਾਕਤ ਰੱਖਦਾ ਹੈ। ਅੱਜ ਇਹ ਵਚਨ ਜੋ ਪਰਮੇਸ਼ਵਰ ਨੇ ਦਿੱਤਾ ਹੈ ਕਿ ਜਿੱਥੇ ਕੁਝ ਵੀ ਨਹੀਂ, ਉੱਥੇ ਸਭ ਕੁਝ ਪੈਦਾ ਕਰਨ ਦੀ ਮੈਂ ਤਾਕਤ ਰੱਖਦਾ ਹਾਂ, ਅੱਜ ਇਹ ਪਰਮੇਸ਼ਵਰ ਦਾ ਵਚਨ ਤੁਹਾਡੇ ਇੱਕ ਇੱਕ ਦੇ ਜੀਵਨ ਵਿੱਚ, ਜਿੱਥੇ ਕੁਝ ਵੀ ਨਹੀਂ ਹੈ, ਜਿੱਥੇ ਗਰੀਬੀ ਹੈ, ਜਿੱਥੇ ਬੇਬਸੀ ਹੈ, ਜਿੱਥੇ ਆਲਸ ਹੈ, ਉਹ ਅੱਜ ਮੇਰਾ ਪਰਮੇਸ਼ਵਰ ਇੱਥੇ ਸਭ ਕੁਝ ਪੈਦਾ ਕਰੇਗਾ। ਅੱਜ ਤੁਹਾਡੀ ਗਰੀਬੀ ਵਿੱਚ ਅਮੀਰੀ ਨੂੰ ਪੈਦਾ ਕਰੇਗਾ। ਅੱਜ ਜੋ ਜੋ ਚੀਜ਼ਾਂ ਤੁਹਾਡੀਆਂ ਸ਼ੈਤਾਨ ਨੇ ਚੁਰਾਈਆਂ ਨੇ, ਜਿਨ੍ਹਾਂ ਨੂੰ ਕੋਈ ਵਾਪਸ ਨਹੀਂ ਲਿਆ ਸਕਦਾ, ਅੱਜ ਮੇਰਾ ਪਰਮੇਸ਼ਵਰ ਉਹਨਾਂ ਚੀਜ਼ਾਂ ਨੂੰ ਵਾਪਸ ਲੈ ਕੇ ਆਵੇਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਉਹ ਪਰਮੇਸ਼ਵਰ ਹੈ ਜਿੱਥੇ ਕੁਝ ਨਹੀਂ ਹੋ ਸਕਦਾ, ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਜਿੱਥੇ ਤੁਹਾਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ ਕਿ ਇਹ ਬਿਮਾਰੀ ਤੋਂ ਚੰਗੇ ਨਹੀਂ ਹੋ ਸਕਦੇ, ਉਹ ਇਹ ਬਿਮਾਰੀ ਤੋਂ, ਇਹ ਦੁੱਖ ਤੋਂ ਚੰਗੇ ਨਹੀਂ ਹੋ ਸਕਦੇ, ਇਹ ਕੈਂਸਰ ਤੋਂ ਚੰਗੇ ਨਹੀਂ ਹੋ ਸਕਦੇ, ਇਹ ਲੀਵਰ ਦੇ ਰੋਗ ਤੋਂ ਚੰਗੇ ਨਹੀਂ ਹੋ ਸਕਦੇ, ਇਹਨਾਂ ਦੀਆਂ ਪੱਥਰੀਆਂ ਬਿਨਾਂ ਆਪਰੇਸ਼ਨ ਦੇ ਬਾਹਰ ਨਹੀਂ ਆ ਸਕਦੀਆਂ, ਅੱਜ ਮੈਂ ਪ੍ਰਾਰਥਨਾ ਕਰਦਾ ਪਰਮੇਸ਼ਵਰ, ਜਿੱਥੇ ਡਾਕਟਰਾਂ ਨੇ ਜਵਾਬ ਦਿੱਤਾ ਹੈ, ਉੱਥੇ ਕੁਝ ਨਹੀਂ ਹੋ ਸਕਦਾ, ਅੱਜ ਤੇਰੀ ਮਹਾ ਸਾਮਰਥ ਉੱਥੇ ਸਭ ਕੁਝ ਪੈਦਾ ਕਰ ਰਹੀ ਹੈ, ਸਭ ਕੁਝ ਚੰਗਾ ਕਰ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਉਹ ਗਰੀਬੀ ਨੇ ਜਾਲ ਪਾਇਆ ਹੋਇਆ ਹੈ, ਉਹ ਗਰੀਬੀ ਜਾ ਨਹੀਂ ਰਹੀ ਮੇਰੇ ਪਰਮੇਸ਼ਵਰ, ਉਹ ਬੇਰੁਜ਼ਗਾਰੀ ਨਹੀਂ ਜਾ ਰਹੀ ਮੇਰੇ ਪਰਮੇਸ਼ਵਰ। ਅੱਜ ਤੇਰਾ ਵਚਨ, ਉਹ ਜਿੱਥੇ ਕੁਝ ਵੀ ਨਹੀਂ ਹੈ, ਜਿੱਥੇ ਨੌਕਰੀ ਨਹੀਂ ਹੈ, ਅੱਜ ਉਹਨਾਂ ਨੂੰ ਨੌਕਰੀਆਂ ਦਵਾ ਰਿਹਾ ਹੈ। ਜਿੱਥੇ ਪਰਮੇਸ਼ਵਰ ਗਰੀਬੀ ਹੈ, ਅੱਜ ਉਹਨਾਂ ਦੀ ਗਰੀਬੀ ਨੂੰ ਦੂਰ ਕਰਕੇ ਪਰਮੇਸ਼ਵਰ ਉਹਨਾਂ ਨੂੰ ਮੰਗਣ ਵਾਲੇ ਨਹੀਂ ਬਲਕਿ ਦੇਣ ਵਾਲੇ ਬਣਾ ਰਿਹਾ ਹੈ, ਕਿਉਂਕਿ ਤੁਸੀਂ ਉਹ ਪਰਮੇਸ਼ਵਰ ਹੋ ਜਿੱਥੇ ਕੁਝ ਵੀ ਨਹੀਂ, ਉੱਥੇ ਸਭ ਕੁਝ, ਸਭ ਕੁਝ, ਸਭ ਕੁਝ ਪੈਦਾ ਕਰਨ ਦੀ ਤਾਕਤ ਰੱਖਦੇ ਹੋ ਪ੍ਰਭੂ। ਅੱਜ ਦੇ ਇਹ ਸ਼ਬਦ ਤੁਹਾਡੇ ਲੋਕਾਂ 'ਚ ਸਭ ਕੁਝ ਪੈਦਾ ਕਰ ਦੇਣ ਮੇਰੇ ਪਿਤਾ। ਉਹ ਜਿਨ੍ਹਾਂ ਕੋਲ ਮਕਾਨ ਨਹੀਂ ਹੈ ਪਰਮੇਸ਼ਵਰ, ਅੱਜ ਉਹਨਾਂ ਦੇ ਜੀਵਨਾਂ 'ਚ ਉਹਨਾਂ ਨੂੰ ਰਹਿਣ ਲਈ ਉਹ ਮਕਾਨ ਪੈਦਾ ਹੋ ਜਾਣ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ। ਉਹ ਮੇਰੇ ਪਰਮੇਸ਼ਵਰ, ਜਿੱਥੇ ਕੁਝ ਵੀ ਨਹੀਂ ਹੋ ਸਕਦਾ, ਅੱਜ ਉਹਨਾਂ ਦੇ ਜੀਵਨ 'ਚ ਸਭ ਕੁਝ ਹੋ ਜਾਵੇ। ਜਿੱਥੇ ਲੋਕ ਨਸ਼ੇ ਵਿੱਚ ਨੇ, ਪਿੰਡ ਦੇ ਲੋਕ ਕਹਿ ਰਹੇ ਨੇ ਮੇਰੇ ਪਰਮੇਸ਼ਵਰ।
ਕਿ ਇਹ ਨਸ਼ੇ ਤੋਂ ਬਾਹਰ ਨਹੀਂ ਆ ਸਕਦਾ, ਡਾਕਟਰ ਕਹਿ ਰਹੇ ਨੇ ਨਸ਼ੇ ਤੋਂ ਬਾਹਰ ਨਹੀਂ ਆ ਸਕਦਾ। ਉਹ ਮੇਰੇ ਪ੍ਰਭੂ, ਸਭ ਲੋਕ ਕਹਿ ਰਹੇ ਨੇ ਕਿ ਇਹ ਨਸ਼ੇ ਨੂੰ ਛੱਡ ਨਹੀਂ ਸਕਦਾ, ਪਰ ਅੱਜ ਮੇਰੇ ਪਰਮੇਸ਼ਵਰ, ਜਿੱਥੇ ਕੁਝ ਵੀ ਨਹੀਂ ਹੋ ਸਕਦਾ, ਜਿੱਥੇ ਲੋਕ ਨੈਗੇਟਿਵ ਬੋਲਦੇ ਨੇ, ਅੱਜ ਪਰਮੇਸ਼ਵਰ ਉੱਥੇ ਸਭ ਕੁਝ ਹੋ ਰਿਹਾ ਹੈ। ਉਹ ਨਸ਼ੇ ਵਾਲੇ ਨਸ਼ੇ ਨੂੰ ਛੱਡ ਕੇ ਤੇਰੀ ਮਹਿਮਾ ਲਈ ਜੁੜ ਰਹੇ ਨੇ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ ਜੁੜ ਰਹੇ ਨੇ। ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਜੁੜ ਰਹੇ ਨੇ, ਕਿਉਂਕਿ ਤੂੰ ਉਹ ਪਰਮੇਸ਼ਵਰ ਹੈ ਜਿੱਥੇ ਕੁਝ ਨਹੀਂ ਉੱਥੇ ਸਭ ਕੁਝ ਪੈਦਾ ਕਰਨ ਦੀ ਤਾਕਤ ਰੱਖਦਾ ਹੈ। ਪ੍ਰਭੂ, ਤੂੰ ਉਹ ਪਰਮੇਸ਼ਵਰ ਹੈ ਜਿਨੇ ਸੰਸਾਰ ਦੇ ਨਿਰਬਲਾਂ ਨੂੰ ਆਪਣੀ ਮਹਿਮਾ ਦੇ ਲਈ ਚੁਣ ਲਿਆ, ਇਹ ਸੰਸਾਰ ਦੇ ਮੂਰਖਾਂ ਨੂੰ ਆਪਣੀ ਵਡਿਆਈ ਦੇ ਲਈ ਚੁਣ ਲਿਆ, ਕਿਉਂਕਿ ਪਰਮੇਸ਼ਵਰ ਤੂੰ ਉਹ ਪਰਮੇਸ਼ਵਰ ਹੈ ਜਿੱਥੇ ਕੋਈ ਕੁਝ ਨਹੀਂ ਕਰ ਸਕਦਾ, ਉੱਥੇ ਤੂੰ ਸਭ ਕੁਝ ਸਭ ਕੁਝ ਪੈਦਾ ਕਰਨ ਦੀ ਤਾਕਤ ਰੱਖਦਾ ਹੈ। ਮੇਰੇ ਪ੍ਰਭੂ, ਅੱਜ ਜਿੱਥੇ ਜਿੱਥੇ ਤੇਰੇ ਲੋਕਾਂ ਨੂੰ ਲੱਗਦਾ ਹੈ ਮੇਰੇ ਪਿਤਾ ਕਿ ਸਾਨੂੰ ਸ਼ੈਤਾਨ ਨੇ ਫੜਿਆ ਹੈ, ਸਾਨੂੰ ਬਿਮਾਰੀ ਨੇ ਫੜਿਆ ਹੈ, ਸਾਨੂੰ ਦੁੱਖ ਨੇ ਫੜਿਆ ਹੈ, ਅਸੀਂ ਛੁੱਟ ਨਹੀਂ ਸਕਦੇ, ਅੱਜ ਇਹ ਤੇਰਾ ਵਚਨ ਉਹਨਾਂ ਨੂੰ ਛੁਡਾ ਰਿਹਾ ਹੈ, ਛੁਡਾ ਰਿਹਾ ਹੈ, ਛੁਡਾ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਪ੍ਰਭੂ ਤੁਸੀਂ ਉਹ ਪਰਮੇਸ਼ਵਰ ਹੋ ਜਿੱਥੇ ਕੁਝ ਵੀ ਨਹੀਂ ਹੋ ਸਕਦਾ, ਉੱਥੇ ਸਭ ਕੁਝ ਕਰਨ ਦੀ ਸਾਮਰਥ ਰੱਖਦੇ ਹੋ, ਸਭ ਕੁਝ ਕਰਨ ਦੀ ਸਾਮਰਥ ਰੱਖਦੇ ਹੋ ਮੇਰੇ ਪਿਤਾ। ਜਿੱਥੇ ਤੁਹਾਡੇ ਲੋਕਾਂ ਦੇ ਉੱਤੇ ਕਰਜ਼ਿਆਂ ਦਾ ਬੋਝ ਹੈ ਮੇਰੇ ਪ੍ਰਭੂ, ਉਹ ਬੋਝ ਨੂੰ ਕੋਈ ਨਹੀਂ ਲਾਹ ਸਕਦਾ ਮੇਰੇ ਪਰਮੇਸ਼ਵਰ, ਉਹ ਭਾਰ ਨੂੰ ਕੋਈ ਨਹੀਂ ਲਾਹ ਸਕਦਾ ਮੇਰੇ ਪ੍ਰਭੂ। ਤੁਹਾਡੇ ਲੋਕ ਕਮਜ਼ੋਰ ਹੋ ਕੇ ਆਤਮ ਹੱਤਿਆ ਵੱਲ ਜਾ ਰਹੇ ਨੇ, ਪਰ ਮੇਰੇ ਪਰਮੇਸ਼ਵਰ ਅੱਜ ਉਹ ਕਰਜ਼ਿਆਂ ਦਾ ਬੋਝ ਜੋ ਲਹਿ ਨਹੀਂ ਸਕਦਾ, ਅੱਜ ਤੇਰੇ ਵਚਨ ਦੇ ਅਨੁਸਾਰ ਉਹ ਬੋਝ ਤੋਂ ਆਜ਼ਾਦ ਹੋ ਰਹੇ ਨੇ ਪ੍ਰਭੂ ਯਿਸੂ ਤੇਰੇ ਨਾਮ 'ਚ। ਔਰ ਮੇਰੇ ਪ੍ਰਭੂ ਉਹ ਕਰਜ਼ਾ ਦੇਣ ਵਾਲੇ ਬਣਨ ਜਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਕਿਉਂਕਿ ਤੂੰ ਉਹ ਪਰਮੇਸ਼ਵਰ ਹੈ ਜੋ ਗਰੀਬਾਂ ਨੂੰ ਖਾਕ ਦੇ ਵਿੱਚੋਂ ਚੁੱਕਦਾ ਹੈ ਮੇਰੇ ਪਿਤਾ, ਪਤਵੰਤਾਂ 'ਚ ਬਿਠਾ ਦਿੰਦਾ ਹੈ ਮੇਰੇ ਪਰਮੇਸ਼ਵਰ। ਤੂੰ ਉਹ ਪਰਮੇਸ਼ਵਰ ਹੈ ਜੋ ਨਿਰਬਲਾਂ ਨੂੰ ਬਲ ਦਿੰਦਾ ਹੈ, ਕਮਜ਼ੋਰਾਂ ਨੂੰ ਤਾਕਤ ਦਿੰਦਾ ਹੈ ਮੇਰੇ ਪ੍ਰਭੂ। ਤੁਸੀਂ ਉਹ ਪਰਮੇਸ਼ਵਰ ਹੋ ਮੇਰੇ ਪਿਤਾ ਪਰਮੇਸ਼ਵਰ, ਜਿੱਥੇ ਕੁਝ ਨਹੀਂ ਉੱਥੇ ਸਭ ਕੁਝ ਕਰਨ ਦੀ ਤਾਕਤ ਰੱਖਦੇ ਹੋ। ਅੱਜ ਮੇਰੇ ਪਰਮੇਸ਼ਵਰ, ਇਹਦੇ ਲੋਕਾਂ ਦੇ ਘਰਾਂ ਵਿੱਚ ਜਾਦੂ ਟੂਣਾ ਹੈ, ਲੋਕਾਂ ਨੇ ਬਹੁਤ ਕੁਝ ਕੀਤਾ ਕਰਾਇਆ ਹੈ, ਧਾਗੇ ਤਬੀਤ ਪਾਏ ਹੋਏ ਨੇ ਲੋਕਾਂ ਨੇ ਘਰਾਂ 'ਚ, ਬਹੁਤ ਦੱਬਿਆ ਹੋਇਆ ਹੈ ਮੇਰੇ ਪ੍ਰਭੂ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਹਨਾਂ ਜਾਦੂ ਟੂਣਿਆਂ ਤੋਂ ਆਜ਼ਾਦ ਨਹੀਂ ਹੋ ਸਕਦੇ, ਅਸੀਂ ਇਹਨਾਂ ਚੀਜ਼ਾਂ ਤੋਂ ਆਜ਼ਾਦ ਨਹੀਂ ਹੋ ਸਕਦੇ, ਪਰ ਅੱਜ ਮੇਰੇ ਪਰਮੇਸ਼ਵਰ ਜਿੱਥੇ ਕੁਝ ਨਹੀਂ ਉੱਥੇ ਤੁਸੀਂ ਸਭ ਕੁਝ ਕਰ ਰਹੇ ਹੋ। ਉਹ ਜਾਦੂ ਟੂਣਿਆਂ ਨੂੰ ਇੱਕ ਇੱਕ ਦੇ ਘਰ ਚੋਂ ਬਾਹਰ ਕੱਢ ਰਹੇ ਹੋ ਪਰਮੇਸ਼ਵਰ, ਇੱਕ ਇੱਕ ਦੇ ਜੀਵਨ ਚੋਂ ਬਾਹਰ ਕੱਢ ਰਹੇ ਹੋ, ਇੱਕ ਇੱਕ ਦੇ ਸਰੀਰਾਂ ਚੋਂ ਬਾਹਰ ਕੱਢ ਰਹੇ ਹੋ, ਕਿਉਂਕਿ ਤੁਸੀਂ ਉਹ ਪਰਮੇਸ਼ਵਰ ਹੋ ਜਿੱਥੇ ਕੁਝ ਵੀ ਨਹੀਂ ਸਭ ਕੁਝ ਪੈਦਾ ਕਰਨ ਦੀ ਤਾਕਤ ਰੱਖਦੇ ਹੋ। ਅੱਜ ਮੇਰੇ ਪਰਮੇਸ਼ਵਰ ਤੁਹਾਡੀ ਮਹਾ ਸਾਮਰਥ, ਤੁਹਾਡੀ ਜ਼ਿੰਦਾ ਸਾਮਰਥ ਅੱਜ ਇੱਕ ਇੱਕ ਜਨ ਦੇ ਜੀਵਨ ਵਿੱਚ ਬਹੁਤ ਕੁਝ ਪੈਦਾ ਕਰ ਰਹੀ ਹੈ ਪਰਮੇਸ਼ਵਰ। ਫਾਈਨੈਂਸ ਨੂੰ ਪੈਦਾ ਕਰ ਰਹੀ ਹੈ, ਆਜ਼ਾਦੀ ਨੂੰ ਪੈਦਾ ਕਰ ਰਹੀ ਹੈ, ਰਿਹਾਈ ਨੂੰ ਪੈਦਾ ਕਰ ਰਹੀ ਹੈ, ਛੁਟਕਾਰਿਆਂ ਨੂੰ ਪੈਦਾ ਕਰ ਰਹੀ ਹੈ, ਬੰਧਨਾਂ ਨੂੰ ਤੋੜ ਰਹੀ ਹੈ ਮੇਰੇ ਪਿਤਾ ਤੁਹਾਡੀ ਸਾਮਰਥ।
ਅੱਜ ਤੁਹਾਡੇ ਲੋਕ ਵੱਡੀ ਰਿਹਾਈ ਨੂੰ ਪਾ ਰਹੇ ਨੇ, ਕਿਉਂਕਿ ਤੁਸੀਂ ਉਹ ਪਰਮੇਸ਼ਵਰ ਹੋ ਜਿੱਥੇ ਲੋਕਾਂ ਦੀ ਆਸ ਖਤਮ ਹੋ ਜਾਂਦੀ ਹੈ, ਜਿੱਥੇ ਕੋਈ ਆਸ ਨਹੀਂ ਰਹਿੰਦੀ ਮੇਰੇ ਪਿਤਾ, ਅੱਜ ਉਹਨਾਂ ਦੇ ਜੀਵਨਾਂ 'ਚ ਆਸ ਪੈਦਾ ਹੋ ਰਹੀ ਹੈ ਪ੍ਰਭੂ ਯਿਸੂ ਦੇ ਨਾਮ ਵਿੱਚ। ਆਸ ਪੈਦਾ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਉਹ ਸਭ ਆਸ ਪੈਦਾ ਹੋ ਰਹੀ ਹੈ, ਆਸ ਪੈਦਾ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਜਿੱਥੇ ਜਿੱਥੇ ਨਿਰਾਸ਼ਾ ਹੈ ਮੇਰੇ ਪਿਤਾ, ਅੱਜ ਉੱਥੇ ਆਸ ਜਾਗ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਮੇਰੇ ਪ੍ਰਭੂ, ਸੱਚਮੁੱਚ ਜਿੱਥੇ ਜਿੱਥੇ ਲੋਕ ਤੁਹਾਡੇ ਲੋਕ ਸਮਝ ਰਹੇ ਨੇ ਕਿ ਮੈਂ ਨਿਰਬਲ ਹਾਂ, ਮੈਂ ਕਮਜ਼ੋਰ ਹਾਂ, ਮੈਂ ਦੁੱਖ ਵਿੱਚ ਹਾਂ, ਮੈਂ ਲੜਾਈ ਝਗੜੇ 'ਚ ਹਾਂ, ਮੈਂ ਪਰੇਸ਼ਾਨੀ ਵਿੱਚ ਹਾਂ, ਮੈਂ ਡਿਪਰੈਸ਼ਨ ਵਿੱਚ ਹਾਂ, ਅੱਜ ਉਹ ਸਭ ਕੁਝ ਉਹਨਾਂ ਦੇ ਜੀਵਨ 'ਚੋਂ ਰਿਮੂਵ ਹੋ ਰਿਹਾ ਹੈ ਔਰ ਉਹਨਾਂ ਨੂੰ ਨਵੀਂ ਆਸ ਮਿਲ ਰਹੀ ਹੈ। ਪ੍ਰਭੂ ਯਿਸੂ, ਤੇਰੇ ਇਸ ਵਚਨ ਦੇ ਦੁਆਰਾ ਤੇਰੇ ਲੋਕ ਮੇਰੇ ਪਿਤਾ ਆਜ਼ਾਦ ਹੋ ਰਹੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਤੁਸੀਂ ਕਿਹਾ ਪਰਮੇਸ਼ਵਰ ਕਿ ਜਿੱਥੇ ਕੁਝ ਵੀ ਨਹੀਂ, ਸਭ ਕੁਝ ਪੈਦਾ ਕਰ ਸਕਦੇ ਹੋ, ਔਰ ਤੁਸੀਂ ਪ੍ਰਭੂ ਸਾਨੂੰ ਆਪਣੇ ਸਰੂਪ ਉੱਤੇ ਬਣਾਇਆ ਹੈ ਮੇਰੇ ਪਿਤਾ। ਔਰ ਪਰਮੇਸ਼ਵਰ, ਤੁਸੀਂ ਸ਼ਬਦ ਬੋਲਿਆ ਸੀ, ਉਹ ਧਰਤੀ ਬਣ ਗਈ, ਅਸਮਾਨ ਬਣ ਗਏ, ਉਹ ਸਮੁੰਦਰਾਂ ਦੀ ਹੱਦ ਠਹਿਰਾ ਦਿੱਤੀ, ਇਹ ਪੇੜ ਪੌਦੇ ਬਣਾ ਦਿੱਤੇ ਮੇਰੇ ਪਿਤਾ ਇੱਕ ਸ਼ਬਦ ਦੇ ਦੁਆਰਾ ਪ੍ਰਭੂ। ਔਰ ਤੁਸੀਂ ਸਾਨੂੰ ਵੀ ਆਪਣੇ ਸਰੂਪ ਉੱਤੇ ਬਣਾਇਆ ਹੈ। ਔਰ ਪਰਮੇਸ਼ਵਰ, ਤੁਸੀਂ ਵਚਨ ਵਿੱਚ ਕਿਹਾ ਹੈ ਕਿ ਮੈਂ ਤੇਰੇ ਮੁਖ ਦੇ ਫਲ ਦਾ ਸਿਰਜਣਹਾਰ ਹਾਂ। ਅੱਜ ਪਰਮੇਸ਼ਵਰ, ਮੈਂ ਜੋ ਜੋ ਕੁਛ ਤੁਹਾਡੇ ਵਚਨ ਦੇ ਅਨੁਸਾਰ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਰਚਿਆ ਹੈ, ਅੱਜ ਉਹ ਸਭ ਕੁਝ ਪੂਰਾ ਹੋ ਰਿਹਾ ਹੈ, ਪੂਰਾ ਹੋ ਰਿਹਾ ਹੈ, ਪੂਰਾ ਹੋ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਪੂਰਾ ਹੋ ਰਿਹਾ ਹੈ, ਪੂਰਾ ਹੋ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਤੁਹਾਡੇ ਲੋਕ ਵੱਡੀ ਸਾਮਰਥ ਨਾਲ ਭਰ ਕੇ ਉਹ ਜੋ ਤੁਹਾਡੀ ਮਹਿਮਾ ਨਹੀਂ ਕਰ ਪਾ ਰਹੇ ਮੇਰੇ ਪਿਤਾ, ਜਿਨ੍ਹਾਂ ਦੇ ਬੱਚੇ ਤੁਹਾਡੀ ਮਹਿਮਾ ਨਹੀਂ ਕਰ ਪਾ ਰਹੇ, ਅੱਜ ਉਹ ਤੁਹਾਡੀ ਮਹਿਮਾ ਲਈ ਜਾਗ ਚੁੱਕੇ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ 'ਚ। ਜਿੱਥੇ ਲੋਕ ਕਹਿ ਰਹੇ ਨੇ ਕਿ ਇਹ ਚਰਚ ਨਹੀਂ ਜਾ ਸਕਦਾ, ਇਹ ਪ੍ਰਭੂ ਤੇਰੀ ਮਹਿਮਾ ਨਹੀਂ ਕਰ ਸਕਦਾ, ਇਹ ਤੇਰੀ ਵਡਿਆਈ ਨਹੀਂ ਕਰ ਸਕਦਾ, ਇਹਨੇ ਤਾਂ ਏਦਾਂ ਹੀ ਨਸ਼ੇ ਵਿੱਚ ਰਹਿਣਾ ਹੈ, ਪਾਪ ਵਿੱਚ ਰਹਿਣਾ ਹੈ, ਪਰ ਪਰਮੇਸ਼ਵਰ, ਅੱਜ ਦਾ ਤੁਹਾਡਾ ਇਹ ਵਚਨ ਉਹਨਾਂ ਲੋਕਾਂ ਨੂੰ ਤੁਹਾਡੀ ਮਹਿਮਾ ਲਈ ਸੱਦ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਔਰ ਹਰ ਗੱਲ ਵਿੱਚ ਤੁਹਾਡੀ ਵਡਿਆਈ ਹੋ ਰਹੀ ਹੈ। ਅੱਜ ਮੇਰੇ ਪਰਮੇਸ਼ਵਰ, ਸੱਚਮੁੱਚ ਤੁਸੀਂ ਬਹੁਤ ਕੁਝ ਇਸ ਵਚਨ ਦੇ ਦੁਆਰਾ ਸਾਡੇ ਜੀਵਨਾਂ 'ਚ ਰਚ ਦਿੱਤਾ ਹੈ ਮੇਰੇ ਪਿਤਾ, ਔਰ ਅਸੀਂ ਅੱਜ ਦੇ ਇਸ ਵਚਨ ਨੂੰ ਆਪਣੇ ਜੀਵਨ ਵਿੱਚ ਰਿਸੀਵ ਕਰਦੇ ਹਾਂ, ਰਿਸੀਵ ਕਰਦੇ ਹਾਂ, ਔਰ ਪਰਮੇਸ਼ਵਰ, ਤੇਰੀ ਮਹਾ ਸਾਮਰਥ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰੀ ਕਰਦੇ ਹਾਂ, ਤੇਰੀ ਵਡਿਆਈ ਕਰਦੇ ਹਾਂ, ਤੇਰੀ ਮਹਿਮਾ ਕਰਦੇ ਹਾਂ, ਔਰ ਸਭ ਕੁਝ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਹਾਂ, ਔਰ ਇਹ ਸਾਰੀ ਪ੍ਰਾਰਥਨਾ ਪ੍ਰਭੂ ਯਿਸੂ ਤੁਹਾਡੇ ਜੀਵਤ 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 ਸਾਮਰਥੀ ਪਵਿੱਤਰ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦਾ ਹਾਂ। ਆਮੇਨ, amen, amen. Hallelujah. Thank you, Jesus.